ਮਨੁੱਖਤਾ ਕੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੁੰਦਿਆਂ ਅੰਮ੍ਰਿਤਮਈ ਉਪਦੇਸ਼, ਦਰਗਾਹੀ ਫਰਮਾਨ ਸਾਡੇ ਸੰਸਾਰਕ ਜੀਵਾਂ ਦੇ ਭਲੇ ਵਾਸਤੇ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਦੀ ਘਨੇਰੀ ਰਹਿਮਤ ਸਦਕਾ ਅਸੀਂ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਜੁੜ ਬੈਠ ਕੇ ਗੁਰ ਉਪਦੇਸ਼ ਨੂੰ ਸਰਵਣ ਕਰ ਰਹੇ ਹਾਂ। ਤੇ ਸਤਿਗੁਰਾਂ ਨੇ ਜੋ ਉਪਦੇਸ਼ ਦੁਆਰਾ ਸਾਨੂੰ ਸਿੱਖਿਆ ਦੇਣੀ ਕੀਤੀ ਹੈ, ਆਓ ਮਨੋਬਿਰਤੀਆਂ ਇਕਾਗਰ ਕਰਕੇ ਗੁਰ ਉਪਦੇਸ਼ ਨੂੰ ਸਮਝੀਏ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ, ਅੱਜ ਦਾ ਪਾਵਨ ਪਵਿੱਤਰ ਉਪਦੇਸ਼ ਬਿਲਾਵਲ ਰਾਗ ਦੇ ਅੰਦਰ ਮਹੱਲਾ ਪੰਜਵਾਂ, ਭਾਵ ਪੰਚਮ ਸ਼ਹਿਨਸ਼ਾਹ, ਪੰਚਮ ਗੁਰਦੇਵ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਦੇ ਵਿੱਚੋਂ ਉਚਾਰਨ ਕੀਤਾ ਹੋਇਆ ਪਾਵਨ ਵਾਕ ਹੈ। ਤੋ ਸਤਿਗੁਰਾਂ ਨੇ ਇਸ ਹੁਕਮ ਨੂੰ 815 ਅਤੇ 16 ਅੰਕ ਦੇ ਵਿਚਕਾਰ ਸੁਭਾਏਮਾਨ ਕੀਤਾ ਹੈ। ਤੋ ਸਤਿਗੁਰੂ ਜੀ ਹੁਕਮ ਦੁਆਰਾ ਸਾਨੂੰ ਕੀ ਸਿੱਖਿਆ ਦੇ ਰਹੇ ਨੇ, ਕੀ ਸਿਧਾਂਤ ਸਿਖਾ ਰਹੇ ਨੇ, ਆਓ ਮਨੋਬਿਰਤੀਆਂ ਇਕਾਗਰ ਕਰਕੇ ਸਮਝੀਏ ਜੀ। ਚਰਨ ਕਮਲ ਗੁਰ ਕੇ ਜਪਤ ਹਰ ਜਪ ਹਉ ਜੀਵਾ। ਸਤਿਗੁਰਾਂ ਨੇ ਇੱਥੇ ਚਰਨ ਕਮਲਾਂ ਦੀ ਬਾਤ ਕੀਤੀ ਤੇ ਭਾਗਾਂ ਵਾਲਿਓ ਨਾਲ ਇਹ ਵੀ ਕਹਿ ਦਿੱਤਾ ਜਪਤ। ਸਾਹਿਬ ਜੀ ਕਹਿ ਰਹੇ ਹਨ ਚਰਨ ਕਮਲ ਕੀ ਨੇ? ਚਰਨ ਕਮਲ ਹੈ ਗੁਰੂ ਕੀ ਬਾਣੀ, ਚਰਨ ਕਮਲ ਹੈ ਗੁਰੂ ਕਾ ਗਿਆਨ, ਜਿਸ ਨੂੰ ਅਸੀਂ ਆਪਣੇ ਹਿਰਦੇ ਅੰਦਰ ਵਸਾਉਣਾ ਹੈ। ਤੇ ਵਸੇਗਾ ਕਿਵੇਂ? ਗੁਰੂ ਨੇ ਨਾਲ ਤਰੀਕਾ ਦੱਸ ਦਿੱਤਾ, ਜਪਤ। ਜਦੋਂ ਗੁਰੂ ਕੇ ਚਰਨ ਕਮਲਾਂ ਨੂੰ ਜਪੇਗਾ, ਜਪਣ ਤੋਂ ਭਾਵ ਗੁਰੂ ਕੀ ਬਾਣੀ ਨੂੰ ਇਕਾਗਰਤਾ ਦੇ ਨਾਲ ਸੰਗਤ ਵਿੱਚ ਬੈਠ ਕੇ ਸੁਣਨਾ, ਗੁਰੂ ਕੀ ਬਾਣੀ ਨੂੰ ਇਕਾਗਰਤਾ ਦੇ ਨਾਲ ਮਨ ਨੂੰ ਟਿਕਾਉ ਵਿੱਚ ਕਰਕੇ ਪੜ੍ਹਨਾ, ਗੁਰੂ ਕੀ ਬਾਣੀ ਨੂੰ ਸੁਣ ਪੜ੍ਹ ਵਿਚਾਰ ਕੇ ਆਪਣੇ ਜੀਵਨ ਵਿੱਚ ਲਾਗੂ ਕਰ ਲੈਣਾ, ਇਹ ਗੁਰੂ ਕੇ ਚਰਨਾਂ ਨੂੰ ਜਪਣਾ ਹੈ। ਤੇ ਸਾਹਿਬ ਕਹਿ ਰਹੇ ਹਨ, ਹਰ ਜਪ ਹਉ ਜੀਵਾਂ। ਤੇ ਮੇਰਾ ਜੀਵਨ ਹੀ ਐਸਾ ਬਣ ਗਿਆ ਹੈ, ਮੈਂ ਗੁਰੂ ਕੇ ਚਰਨਾਂ ਨੂੰ ਜਪਦਾ ਹਾਂ, ਗੁਰੂ ਕੀ ਬਾਣੀ ਨੂੰ ਪੜ੍ਹਦਾ ਹਾਂ, ਆਪਣੇ ਆਤਮਿਕ ਜੀਵਨ ਵਿੱਚ ਆਨੰਦ ਲੈਣਾ ਹਾਂ। ਤੇ ਸਾਹਿਬ ਕਹਿ ਰਹੇ ਹਨ, ਜੀਵਨ ਐਸਾ ਬਣ ਗਿਆ, ਹਰ ਜਪ ਹਉ ਜੀਵਾਂ। ਜੇ ਜਪਦਾ ਹਾਂ ਤਾਂ ਜੀਵਨ ਹੈ, ਜੇ ਗੁਰੂ ਕਾ ਨਾਮ ਅੰਦਰੋਂ ਵਿਸਰ ਗਿਆ ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਇਸ ਤਰ੍ਹਾਂ ਜਾਪਦਾ ਹੈ ਜਿਵੇਂ ਆਤਮਿਕ ਮੌਤੇ ਮਰ ਗਿਆ ਹੋਵੇ। ਤੇ ਸਾਹਿਬ ਜੀ ਕਹਿ ਰਹੇ ਹਨ, ਮਨ ਕੀ ਮਤ ਤਿਆਗੀਐ ਸੁਣੀਐ ਉਪਦੇਸ਼। ਇਹ ਜਪੇਗਾ ਕਿਵੇਂ? ਕਿਵੇਂ ਜਪਿਆ ਜਾ ਸਕਦਾ ਹੈ? ਜਦੋਂ ਆਪਣੇ ਮਨ ਦੀ ਮੱਤ ਨੂੰ ਤਿਆਗ ਦੇਵੇਂਗਾ, ਆਪਣੀ ਹਉਮੈ ਨੂੰ ਛੱਡ ਦੇਵੇਂਗਾ, ਆਪਣੇ ਮਨ ਦੇ ਪਿੱਛੇ ਲੱਗਣਾ ਛੱਡ ਦੇਵੇਂਗਾ। ਸਾਹਿਬ ਕਹਿ ਰਹੇ ਹਨ, ਉਪਦੇਸ਼ ਨੂੰ ਸੁਣ ਸਕਦਾ ਹੈ, ਉਪਦੇਸ਼ ਨੂੰ ਜੀਵਨ ਵਿੱਚ ਲਾਗੂ ਕਰ ਸਕਦਾ ਹੈ। ਜੇ ਉਪਦੇਸ਼ ਸੁਣਿਆ ਸਾਡੇ ਜੀਵਨ ਵਿੱਚ ਸੱਚ ਆ ਜਾਵੇ ਤੇ ਭਾਗਾਂ ਵਾਲਿਓ, ਅਸੀਂ ਗੁਰੂ ਕੇ ਹੁਕਮ ਤੇ ਚੱਲ ਰਹੇ ਹਾਂ। ਜੇ ਉਪਦੇਸ਼ ਸੁਣਿਆ ਸਾਡੇ ਜੀਵਨ ਦੇ ਵਿੱਚੋਂ ਧੋਖਾ ਧੜੀ ਖਤਮ ਹੋ ਜਾਵੇ, ਅਸੀਂ ਗੁਰੂ ਕੇ ਉਪਦੇਸ਼ ਤੇ ਪਹਿਰਾ ਦੇ ਰਹੇ ਹਾਂ। ਜੇ ਭਾਗਾਂ ਵਾਲਿਓ ਉਪਦੇਸ਼ ਸੁਣਿਆ ਮਨੁੱਖ ਦੀ ਈਰਖਾ ਖਤਮ ਹੋ ਜਾਵੇ ਤਾਂ ਮਨੁੱਖ ਦੇ ਮਨ ਅੰਦਰ ਤਬਦੀਲੀ ਆ ਰਹੀ ਹੈ, ਹੀਨ ਭਾਵਨਾ ਖਤਮ ਹੋਣ ਲੱਗ ਗਈ, ਮਨੁੱਖ ਦੀ ਮੱਤ ਅੰਦਰ ਚੇਂਜ ਆਉਣ ਲੱਗ ਗਿਆ, ਮੱਤ ਡਿਵੈਲਪ ਹੋਣ ਲੱਗ ਗਈ। ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਮਨੁੱਖ ਦਾ ਆਲਾ ਦੁਆਲਾ ਬਦਲ ਗਿਆ, ਮਨੁੱਖ ਦੀ ਨਿਗਾਹ ਬਦਲ ਜਾਵੇਗੀ, ਮਨੁੱਖ ਦੀ ਬਿਰਤੀ ਬਦਲ ਜਾਵੇਗੀ, ਇਸ ਦੀ ਸੋਚ ਬਦਲ ਜਾਵੇਗੀ, ਕਿਰਦਾਰ, ਗੁਫਤਾਰ, ਰਫਤਾਰ ਬਦਲ ਜਾਣਗੇ। ਪਾਤਸ਼ਾਹ ਜੀ ਨੇ ਸਾਨੂੰ ਤਰੀਕਾ ਦੱਸ ਦਿੱਤਾ ਕਿਵੇਂ ਬਦਲਣਗੇ। ਚਰਨ ਕਮਲ ਗੁਰ ਕੇ ਜਪਤ। ਜਦੋਂ ਗੁਰੂ ਕੇ ਚਰਨਾਂ ਨੂੰ ਜਪੇਗਾ, ਜਦੋਂ ਗੁਰੂ ਕੀ ਇਬਾਦਤ ਕਰੇਗਾ, ਤੇ ਭਾਗਾਂ ਵਾਲਿਓ, ਜੇ ਚਰਨ ਕਮਲ ਦੀ ਜਾਂ ਚਰਨ ਧੂੜ ਦੀ ਬਾਤ ਕਰਦੇ ਹਾਂ, ਜੇ ਚਰਨ ਧੂੜ ਦੀ ਮਨੁੱਖ ਨੇ ਬਾਤ ਕੀਤੀ ਤੇ ਭਾਗਾਂ ਵਾਲਿਓ, ਗੁਰੂ ਕੀ ਚਰਨ ਧੂੜ ਹੈ ਸੰਗਤ ਵਿੱਚ ਬੈਠ ਕੇ ਜੋ ਗੁਰ ਉਪਦੇਸ਼ ਦੀ ਧੂੜੀ ਹੈ ਸਾਡੇ ਹਿਰਦਿਆਂ ਤੇ ਪੈ ਰਹੀ ਹੈ, ਆਵਾਜ਼ ਦੁਆਰਾ ਗੁਰੂ ਕਾ ਹੁਕਮ ਸਾਡੇ ਕੰਨਾਂ ਰਾਹੀਂ ਸਾਡੇ ਹਿਰਦਿਆਂ ਤੇ ਜਾ ਰਿਹਾ ਹੈ। ਅਸਲ ਦੇ ਵਿੱਚ ਇਹ ਧੂੜੀ ਹੈ। ਜੇ ਮਨੁੱਖ ਬਾਹਰ ਦੀ ਧੂੜੀ ਦੀ ਬਾਤ ਕਰਦਾ ਹੈ ਤੇ ਭਾਗਾਂ ਵਾਲਿਓ, ਉਹ ਧੂੜੀ ਨੂੰ ਇਕੱਠਾ ਕਰਕੇ ਮਨੁੱਖ ਉਸ ਦੇ ਵਿੱਚ ਇਸ਼ਨਾਨ ਕਰਨਾ ਚਾਹਵੇ, ਬਾਲਟੀ ਧੂੜੀ ਦੀ ਭਰ ਲਵੇ ਤੇ ਭਾਗਾਂ ਵਾਲਿਓ ਇਸ਼ਨਾਨ ਕਰੇਗਾ, ਕੁਝ ਸਾਫ਼ ਨਹੀਂ ਹੋਵੇਗਾ, ਸਰੀਰ ਹੋਰ ਮੈਲਾ ਹੋਵੇਗਾ। ਤੇ ਸਾਹਿਬ ਜੀ ਕਹਿ ਰਹੇ ਹਨ, ਉਹ ਧੂੜੀ ਮਿੱਟੀ ਹੈ। ਜੇ ਮਿੱਟੀ ਦੇ ਨਾਲ ਇਸ਼ਨਾਨ ਕਰੇਗਾ, ਮਿੱਟੀ ਨੂੰ ਸਿਰ ਦੇ ਵਿੱਚ ਪਾਵੇਂਗਾ, ਸਰੀਰ ਵੀ ਮੈਲਾ ਹੋਵੇਗਾ, ਸਿਰ ਦੇ ਵਿੱਚ ਵੀ ਖੇਹ ਪਵੇਗੀ, ਮਿੱਟੀ ਦੇ ਨਾਲ ਭਰੇਗਾ। ਜਿਹੜੀ ਧੂੜੀ ਦੀ ਗੁਰੂ ਨੇ ਬਾਤ ਕੀਤੀ, ਉਹ ਧੂੜੀ ਗੁਰੂ ਕਾ ਗਿਆਨ ਹੈ।
ਉਹ ਧੂੜੀ ਗੁਰੂ ਕਾ ਉਪਦੇਸ਼ ਹੈ, ਉਹ ਧੂੜੀ ਗੁਰੂ ਕੀ ਸਿੱਖਿਆ ਹੈ। ਸਾਹਿਬ ਜੀ ਕਹਿ ਰਹੇ ਹਨ, ਇਸ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਧਾਰਨ ਕਰ ਲੈ, ਆਪਣੇ ਮਨ ਰੂਪੀ ਭੌਰੇ ਨੂੰ ਗੁਰੂ ਕੇ ਗਿਆਨ ਸਦਕਾ ਇਸ਼ਨਾਨ ਕਰਾ। ਕਿਉਂਕਿ ਗੁਰਮੁਖੋ, ਮਨ ਰੂਪੀ ਭੌਰਾ, ਸਾਹਿਬ ਜੀ ਕਹਿ ਰਹੇ ਹਨ, ਜਿਵੇਂ ਭੌਰਾ ਕਦੇ ਕਿਸੇ ਫੁੱਲ ਤੇ ਜਾ ਕੇ ਬੈਠਦਾ ਹੈ, ਕਦੇ ਕਿਸੇ ਫੁੱਲ ਤੇ ਜਾ ਕੇ ਬੈਠਦਾ ਹੈ। ਇੱਕ ਲਿਖਾਰੀ ਨੇ ਚੰਪੇ ਨੂੰ ਕਿਹਾ, ਚੰਪੇ ਦਾ ਫੁੱਲ ਚਮੇਲੀ ਦੇ ਫੁੱਲ ਨੂੰ ਕਿਹਾ, ਐ ਚੰਪੇ ਦੇ ਫੁੱਲ, ਭੌਰਾ ਸਾਰੇ ਫੁੱਲਾਂ ਤੇ ਆ ਕੇ ਬੈਠਦਾ ਹੈ, ਪਰ ਤੇਰੇ ਉੱਤੇ ਆ ਕੇ ਬੈਠਦਾ ਨਹੀਂ, ਕਿਉਂ ਤੇਰੇ ਅੰਦਰ ਸੁਗੰਧੀ ਨਹੀਂ ਹੈ। ਤੇ ਗੁਰਮੁਖੋ, ਉਸ ਲਿਖਾਰੀ ਨੇ ਜੋ ਬੋਲ ਕਹੇ, ਚੰਪਾ ਤੁਝ ਮੇ ਤੀਨ ਗੁਣ, ਰੂਪ ਰੰਗ ਅਰ ਬਾਸ। ਐ ਚੰਪੇ ਦੇ ਫੁੱਲ, ਤੇਰੇ ਵਿੱਚ ਤਿੰਨੇ ਗੁਣ ਮੈਂ ਤੱਕੇ ਨੇ। ਤੇਰੇ ਅੰਦਰ ਸੁੰਦਰਤਾ ਵੀ ਬਹੁਤ ਹੈ, ਤੇਰੇ ਅੰਦਰ ਸੁਗੰਧੀ ਵੀ ਬਹੁਤ ਹੈ, ਤੂੰ ਵੇਖਣ ਨੂੰ ਵੀ ਬੜਾ ਸੋਹਣਾ ਲੱਗਦਾ ਹੈ, ਰੂਪ ਰੰਗ ਤੇਰਾ ਬੜਾ ਸੋਹਣਾ ਹੈ, ਭੌਰਾ ਤੇਰੇ ਕੋਲ ਕਿਉਂ ਨਹੀਂ ਬਹਿੰਦਾ? ਐਸਾ ਤੁਝ ਮੇ ਕਿਆ ਔਗਣ, ਭੰਵਰ ਨਾ ਬੈਠੇ ਪਾਸ। ਐਸਾ ਕਿਹੜਾ ਔਗਣ ਤੇਰੇ ਵਿੱਚ ਹੈ, ਭੌਰਾ ਤੇਰੇ ਉੱਤੇ ਆ ਕੇ ਨਹੀਂ ਬਹਿੰਦਾ, ਤੇਰੀ ਸੁਗੰਧੀ ਨਹੀਂ ਲੈਂਦਾ? ਤੇ ਗੁਰਮੁਖੋ, ਉਹ ਫੁੱਲ ਨੇ ਜਵਾਬ ਦਿੱਤਾ, ਕਹਿਣ ਲੱਗਾ, ਸਾਜਨ ਮੁਝ ਮੇ ਤੀਨ ਗੁਣ, ਰੂਪ ਰੰਗ ਅਰ ਬਾਸ, ਠੌਰ ਠੌਰ ਕੇ ਮੀਤ ਕੋ ਕੌਣ ਬਿਠਾਵੈ ਪਾਸ। ਕਹਿਣ ਲੱਗਾ, ਤੂੰ ਸਹੀ ਕਹਿਣਾ ਹੈ, ਮੇਰੇ ਵਿੱਚ ਤਿੰਨੋਂ ਗੁਣ ਨੇ, ਘਾਟ ਕੋਈ ਨਹੀਂ, ਮੇਰੇ ਵਿੱਚ ਸੁਗੰਧੀ ਵੀ ਹੈ, ਮੈਂ ਸੁੰਦਰ ਵੀ ਹਾਂ, ਰੂਪ ਰੰਗ ਵੀ ਹੈ, ਪਰ ਜੋ ਦਰ ਦਰ ਤੇ ਭਟਕਦਾ ਹੈ, ਥਾਂ ਥਾਂ ਤੇ ਭਟਕਦਾ ਹੈ, ਭੌਰਾ ਤੇ ਮੇਰੇ ਉੱਤੇ ਆ ਕੇ ਬਹਿਣਾ ਚਾਹੁੰਦਾ ਹੈ, ਭੌਰਾ ਤੇ ਸੁਗੰਧੀ ਲੈਣੀ ਚਾਹੁੰਦਾ ਹੈ, ਮੈਂ ਭੌਰੇ ਨੂੰ ਪਰ ਬੈਠਣ ਨਹੀਂ ਦਿੰਦਾ, ਕਿਉਂਕਿ ਜੋ ਥਾਂ ਥਾਂ ਤੇ ਭਟਕਣ ਵਾਲਾ, ਸਾਹਿਬ ਜੀ ਕਹਿ ਰਹੇ ਹਨ, ਜੇ ਮਨੁੱਖ ਮਨ ਨਹੀਂ ਟਿਕੇਗਾ ਤੇ ਭਾਗਾਂ ਵਾਲਿਓ ਕਿਸੇ ਦੇ ਬੂਹੇ ਜੋਗਾ ਨਹੀਂ ਰਵੇਗਾ। ਮਨੁੱਖ ਸੰਸਾਰ ਸਮੁੰਦਰ ਦੇ ਵਿੱਚ ਡੁੱਬੇਗਾ। ਜੇ ਗੁਰੂ ਕੇ ਉਪਦੇਸ਼ ਨੂੰ ਆਪਣੇ ਜੀਵਨ ਵਿੱਚ ਲਾਗੂ ਕਰ ਲਿਆ, ਗੁਰੂ ਕੀ ਸਿੱਖਿਆ ਨੂੰ ਧਾਰਨ ਕਰ ਲਿਆ, ਤੇ ਭਾਗਾਂ ਵਾਲਿਓ, ਨਮਸਕਾਰ ਕਰਨ ਦਾ ਮਤਲਬ, ਗੁਰੂ ਕੇ ਚਰਨਾਂ ਵਿੱਚ ਮੱਥਾ ਟੇਕਣ ਦਾ ਮਤਲਬ ਹੁੰਦਾ ਹੈ, ਮੈਂ ਤੈਨੂੰ ਸਮਰਪਿਤ ਕਰ ਦਿੱਤਾ, ਅੱਜ ਤੋਂ ਬਾਅਦ ਮੈਂ ਕਿਸੇ ਅੱਗੇ ਨਹੀਂ ਝੁਕਾਂਗਾ। ਪਰ ਭਾਗਾਂ ਵਾਲਿਓ, ਅਸੀਂ ਗੁਰੂ ਘਰ ਵੀ ਝੁਕੀ ਜਾ ਰਹੇ ਹਾਂ, ਥਾਂ ਥਾਂ ਜਾ ਕੇ ਮੜ੍ਹੀਆਂ ਮਸਾਣਾਂ ਤੇ ਵੀ ਝੁਕੀ ਜਾ ਰਹੇ ਹਾਂ। ਸਤਿਗੁਰਾਂ ਨੇ ਗੁਰਮੁਖੋ ਸਾਨੂੰ ਬੜੀ ਸਖਤ ਹਦਾਇਤ ਕਰ ਦਿੱਤੀ, ਗੁਰੂ ਕਾ ਸਿੱਖ ਕੇਵਲ ਗੁਰੂ ਤੇ ਭਰੋਸਾ ਰੱਖੇਗਾ। ਸਤਿਗੁਰਾਂ ਨੇ ਕਹਿ ਦਿੱਤਾ, ਜਾਗਤ ਜੋਤ ਜਪੈ ਨਿਸ ਬਾਸਰ, ਏਕ ਬਿਨਾ ਮਨ ਨਾਇਕ ਨਾ ਆਨੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਬੋਲ।
ਸਾਹਿਬ ਕਹਿ ਰਹੇ ਹਨ, ਗੁਰੂ ਜਗ ਦੀ ਜੋਤ ਹਾਜ਼ਰਾ ਹਜੂਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਪੇਗਾ, ਗੁਰੂ ਕੇ ਉਪਦੇਸ਼ ਨੂੰ ਸੁਣੇਗਾ, ਗੁਰੂ ਕੀ ਇਬਾਦਤ ਕਰੇਗਾ, ਕਿਉਂਕਿ ਖਾਲਸਾ ਅਕਾਲ ਪੁਰਖ ਕੀ ਫੌਜ, ਉਸ ਅਕਾਲ ਪੁਰਖ ਜੀ ਦੀ ਫੌਜ ਇਹ ਖਾਲਸਾ ਹੈ। ਤੇ ਸਾਹਿਬ ਜੀ ਕਹਿ ਰਹੇ ਹਨ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਉਸ ਦੀ ਮੌਜ ਦੇ ਵਿੱਚ, ਉਸ ਦੇ ਹੁਕਮ ਦੇ ਵਿੱਚ ਮੈਂ ਇਸ ਖਾਲਸੇ ਦੀ ਸਿਰਜਣਾ ਕੀਤੀ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਰੇ ਸਿੱਖਾਂ ਨੂੰ ਹੁਕਮ ਹੈ, ਸਾਰੇ ਸਿੱਖ ਧਰਮ ਨੂੰ ਹੁਕਮ ਹੈ। ਤੇ ਸਾਹਿਬ ਜੀ ਕਹਿ ਰਹੇ ਹਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣਾ ਇਸ਼ਟ ਮੰਨਣਾ ਹੈ। ਤੇ ਭਾਗਾਂ ਵਾਲਿਓ, ਅਸੀਂ ਗੁਰੂ ਦੀ ਨਹੀਂ ਸੁਣੀ ਤੇ ਸੰਸਾਰ ਦੇ ਵਿੱਚ ਤੇ ਸੁਣਨੀ ਹੀ ਕਿਸ ਦੀ ਹੈ? ਜੇ ਅਸੀਂ ਗੁਰੂ ਨੂੰ ਇਗਨੋਰ ਕਰ ਦਿੱਤਾ ਤੇ ਭਾਗਾਂ ਵਾਲਿਓ, ਫਿਰ ਮਤਾ ਕਿਤੇ ਸੋਚਿਓ ਅਸੀਂ ਜੀਵਨ ਵਿੱਚ ਸੁੱਖ ਪਾ ਲਵਾਂਗੇ। ਜੀਵਨ ਵੀ ਸਾਡਾ ਇਸੇ ਤਰ੍ਹਾਂ ਮਨਮੁਖਤਾ ਦੇ ਵਿੱਚ ਲੰਘੇਗਾ, ਜੀਵਨ ਵੀ ਸਾਡਾ ਭਾਗਾਂ ਵਾਲਿਓ ਇਸੇ ਤਰ੍ਹਾਂ ਦੁੱਖਾਂ ਦੇ ਵਿੱਚ ਲੰਘੇਗਾ। ਲੱਖਾਂ ਸਾਲਾਂ ਤੋਂ ਬਾਅਦ ਇਹ ਜੀਵਨ ਮਿਲਿਆ ਹੈ, ਲੱਖਾਂ ਸਾਲਾਂ ਤੋਂ ਬਾਅਦ ਇਹ ਸਰੀਰ ਮਿਲਿਆ ਹੈ, ਹਾਲੇ ਵੀ ਇਸ ਸਰੀਰ ਨੂੰ ਨਾ ਸੰਭਾਲਿਆ। ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਫਿਰ ਪਤਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਸਰੀਰ ਮਿਲੇ ਜਾਂ ਨਾ ਮਿਲੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹ ਤੇਰਾ ਅਵਸਰ, ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਆਪਣੇ ਹਿਰਦੇ ਦੇ ਅੰਦਰ ਰੱਬ ਜੀ ਨੂੰ ਤੱਕਣਾ ਕਰ, ਉਸ ਨੂੰ ਜਪਣਾ ਕਰ। ਤੇ ਸਾਹਿਬ ਕਹਿ ਰਹੇ ਹਨ, ਗੁਰੂ ਕੇ ਉਪਦੇਸ਼ ਦਾ ਮਨੁੱਖ ਨੇ ਕਿਸ ਤਰ੍ਹਾਂ ਗੁਰੂ ਕੇ ਉਪਦੇਸ਼ ਨੂੰ ਸੁਣਿਆ? ਤੇ ਸਤਿਗੁਰਾਂ ਨੇ ਕਹਿ ਦਿੱਤਾ, ਆਪਣੇ ਮਨ ਨੂੰ ਤਿਆਰ ਕਰ ਲੈ, ਆਪਣੇ ਮਨ ਨੂੰ ਟਿਕਾਓ ਦੇ ਵਿੱਚ ਲੈ ਆ। ਤੇ ਸਤਿਗੁਰੂ ਜੀ ਕਹਿ ਰਹੇ ਹਨ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋ ਉਪਦੇਸ਼ ਹੈ, ਗੁਰ ਕਾ ਦਰਸ਼ਨ ਦੇਖ ਨਿਹਾਲ, ਗੁਰ ਕੇ ਸੇਵਕ ਕੀ ਪੂਰਨ ਘਾਲ। ਜਦੋਂ ਮਨ ਆਪਣੇ ਚਰਨਾਂ ਦੇ ਵਿੱਚ, ਮਨ ਗੁਰੂ ਕੇ ਚਰਨਾਂ ਵਿੱਚ ਭੇਟਾ ਕਰਾਂਗੇ ਤੇ ਭਾਗਾਂ ਵਾਲਿਓ, ਗੁਰੂ ਕੇ ਉਪਦੇਸ਼, ਗੁਰੂ ਕੇ ਹੁਕਮ ਦੇ ਵਿੱਚੋਂ ਸਾਨੂੰ ਗੁਰੂ ਕੇ ਦੀਦਾਰ ਹੋ ਜਾਣਗੇ। ਜਦੋਂ ਸੰਗਤ ਵਿੱਚ ਜੁੜ ਕੇ ਬੈਠਾਂਗੇ, ਇਕਾਗਰਤਾ ਦੇ ਨਾਲ ਗੁਰ ਉਪਦੇਸ਼ ਨੂੰ ਸੁਣਾਂਗੇ, ਮਨੋਂ ਬਿਰਤੀਆਂ ਇਕਾਗਰ ਕਰਕੇ ਜਦੋਂ ਸੁਣਿਆ ਤੇ ਭਾਗਾਂ ਵਾਲਿਓ, ਹਿਰਦੇ ਦੇ ਵਿੱਚੋਂ ਸਾਨੂੰ ਗੁਰੂ ਕੇ ਦੀਦਾਰ ਹੋਣਗੇ। ਗੁਰੂ ਕੇ ਦਰਸ਼ਨ ਹੀ ਗੁਰੂ ਕੇ ਉਪਦੇਸ਼ ਦੇ ਵਿੱਚੋਂ ਨੇ। ਤੇ ਭਾਗਾਂ ਵਾਲਿਓ, ਕਈਆਂ ਨੂੰ ਇਹ ਭੁਲੇਖਾ ਹੈ ਕਿ ਮੈਂ ਪਤਾ ਨਹੀਂ ਪਿਛਲੇ ਪਾਸੇ ਜਾ ਕੇ ਦਰਸ਼ਨ ਕਰ ਲਵਾਂਗਾ, ਪਿੱਛੋਂ ਦੀ ਜਾ ਕੇ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਦੇਖ ਲਵਾਂਗਾ, ਸ਼ਾਇਦ ਮੇਰੇ ਪਾਪ ਲੱਥ ਜਾਣਗੇ। ਤੇ ਸਤਿਗੁਰਾਂ ਦੀ ਬਾਣੀ ਸਾਨੂੰ ਕਹਿ ਰਹੀ ਹੈ, ਸਤਿਗੁਰੂ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ।
ਇਸ ਤਰ੍ਹਾਂ ਤੇ ਸਾਰੀ ਦੁਨੀਆ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਤੱਕ ਰਹੀ ਹੈ। ਡਿਠੈ ਮੁਕਤ ਨਾ ਹੋਵਈ। ਗੁਰੂ ਨੇ ਕਹਿ ਦਿੱਤਾ, ਦੇਖਣ ਦੇ ਨਾਲ ਮੁਕਤੀ ਨਹੀਂ, ਜਿਚਰ ਸ਼ਬਦ ਨਾ ਕਰੇ ਵਿਚਾਰ, ਜਿਤਨਾ ਸਮਾਂ ਸ਼ਬਦ ਨੂੰ ਆਪਣੇ ਜੀਵਨ ਵਿੱਚ ਲਾਗੂ ਨਹੀਂ ਕਰੇਗਾ। ਮਨੁੱਖ ਚਾਹਵੇ ਮੈਂ ਧਾਰਮਿਕ ਸਥਾਨਾਂ ਤੇ ਇਸ਼ਨਾਨ ਕਰ ਲਵਾਂ। ਵੇਖੋ, ਲੋਕ ਅੰਮ੍ਰਿਤਸਰ ਜਾਂਦੇ ਨੇ, ਅੰਮ੍ਰਿਤਸਰ ਦੀ ਬੜੀ ਪਵਿੱਤਰ ਧਰਤੀ ਹੈ, ਇਸ ਧਰਤੀ ਤੇ ਜਾਂਦੇ ਨੇ ਤੇ ਭਾਗਾਂ ਵਾਲਿਓ, ਇੱਕ ਸ਼ਰਾਬੀ ਮਨੁੱਖ ਵੀ ਸਰੋਵਰ ਦੇ ਵਿੱਚ ਇਸ਼ਨਾਨ ਕਰਦਾ ਹੈ। ਮਨੁੱਖ ਦਾ ਜਿਤਨਾ ਸਮਾਂ ਮਨ ਨਹੀਂ ਹੋਵੇਗਾ, ਆਪਣੇ ਮਨ ਨੂੰ ਮਾਰੇਗਾ ਨਹੀਂ, ਆਪਣੇ ਮਨ ਨੂੰ ਤੰਦਰੁਸਤ ਨਹੀਂ ਕਰੇਗਾ, ਆਪਣੇ ਮਨ ਨੂੰ ਮਜ਼ਬੂਤ ਨਹੀਂ ਕਰੇਗਾ, ਆਪਣੇ ਮਨ ਨੂੰ ਕਾਇਮ ਨਹੀਂ ਕਰੇਗਾ, ਤੇ ਭਾਗਾਂ ਵਾਲਿਓ, ਉਤਨਾ ਸਮਾਂ ਸ਼ਰਾਬ ਨਹੀਂ ਛੱਡ ਸਕਦਾ। ਤੇ ਸਤਿਗੁਰਾਂ ਨੇ ਕਹਿ ਦਿੱਤਾ, ਕਿਉਂਕਿ ਭਾਗਾਂ ਵਾਲਿਓ, ਜੇ ਮਨੁੱਖ ਗੁਰੂ ਕੇ ਉਪਦੇਸ਼ ਨੂੰ ਆਪਣੇ ਜੀਵਨ ਵਿੱਚ ਲਾਗੂ ਨਹੀਂ ਕਰੇਗਾ, ਮਤਾ ਕਿਤੇ ਸੋਚਿਓ ਅਸੀਂ ਗੁਰੂ ਵਾਲੇ ਕਹਾ ਸਕਦੇ ਹਾਂ। ਸਤਿਗੁਰਾਂ ਨੇ ਕਹਿ ਦਿੱਤਾ, ਇਹ ਤੇ ਬਾਤ ਮੰਨਣ ਤੇ ਹੈ। ਜਦੋਂ ਮੰਨੇਗਾ, ਜੀਵਨ ਬਦਲ ਜਾਵੇਗਾ। ਜੇ ਮੰਨੇਗਾ ਨਹੀਂ, ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਅੱਜ ਵੀ ਠੋਕਰਾਂ ਖਾ ਰਿਹਾ ਹੈ, ਕੱਲ੍ਹ ਵੀ ਠੋਕਰਾਂ ਖਾਵੇਂਗਾ। ਇਸ ਲਈ ਹਰ ਜਪ ਹਉ ਜੀਵਾਂ, ਗੁਰੂ ਕੇ ਉਪਦੇਸ਼ ਨੂੰ ਜਪਦਾ ਹਾਂ ਤਾਂ ਜੀਵਨ ਹੈ। ਜੇ ਨਹੀਂ ਜਪਿਆ, ਨਹੀਂ ਸੁਣਿਆ, ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਭੁਲੇਖੇ ਵਿੱਚ ਨਾ ਰਵੀਂ ਕਿਤੇ। ਪਾਰ ਬ੍ਰਹਮ ਆਰਾਧਤੇ ਮੁਖ ਅੰਮ੍ਰਿਤ ਪੀਵਾਂ। ਸਤਿਗੁਰਾਂ ਨੇ ਵੇਖੋ ਇੱਥੇ ਅੰਮ੍ਰਿਤ ਦੀ ਬਾਤ ਕੀਤੀ। ਪਾਰ ਬ੍ਰਹਮ ਆਰਾਧਤੇ, ਪਾਰ ਤੋਂ ਭਾਵ, ਪਾਰ ਬ੍ਰਹਮ ਤੋਂ ਭਾਵ ਜਿਸ ਦਾ ਆਰਾ ਪਾਰ ਨਹੀਂ ਹੈ, ਜਿਸ ਦਾ ਜੋ ਅਸੀਮ ਹੈ, ਜਿਸ ਦੀ ਡੂੰਘਾਈ ਚੌੜਾਈ ਨਾਪੀ ਨਹੀਂ ਜਾ ਸਕਦੀ, ਜੋ ਪਾਰ ਬ੍ਰਹਮ ਹੈ, ਮਨੁੱਖ ਦੀ ਸੋਚ ਸਮਝ ਤੋਂ ਪਰੇ ਹੈ। ਪਾਤਸ਼ਾਹ ਜੀ ਕਹਿ ਰਹੇ ਹਨ, ਕੇਵਲ ਆਰਾਧਨ ਦੇ ਨਾਲ ਹੀ ਉਸ ਨੂੰ ਪਾ ਸਕਦਾ ਹੈ। ਮਨੁੱਖ ਚਾਹਵੇ ਮੈਂ ਉਸ ਅਕਾਲ ਪੁਰਖ ਜੀ ਦਾ ਅੰਤ ਪਾ ਲਵਾਂਗਾ, ਅੰਤ ਨਹੀਂ ਪਾਇਆ ਜਾ ਸਕਦਾ, ਕਿਉਂਕਿ ਅੰਤ ਕੋ ਚਾਹਨ ਜੋ ਗਏ ਸੇ ਆਏ, ਅੰਤ ਗਵਾਏ। ਜੋ ਅੰਤ ਲੱਭਣ ਵਾਸਤੇ ਗਏ ਸਨ, ਉਹਨਾਂ ਨੇ ਆਪਣਾ ਜੀਵਨ ਬਰਬਾਦ ਕਰ ਲਿਆ। ਜੋ ਅੰਤ ਨੂੰ ਲੱਭਣ ਤੁਰੇ ਸਨ, ਜੀਵਨ ਸਮਾਪਤ ਹੋ ਗਿਆ, ਜੀਵਨ ਖਤਮ ਹੋ ਗਿਆ, ਸਰੀਰ ਖਤਮ ਹੋ ਗਿਆ। ਭਾਗਾਂ ਵਾਲਿਓ, ਰੱਬ ਜੀ ਦਾ ਅੰਤ ਨਹੀਂ ਲੱਭਿਆ। ਪਾਤਸ਼ਾਹ ਜੀ ਕਹਿ ਰਹੇ ਨੇ, ਪਾਰ ਬ੍ਰਹਮ ਆਰਾਧਤੇ, ਆਰਾਧਨ ਦੇ ਨਾਲ, ਜਪਣ ਦੇ ਨਾਲ, ਧਿਆਉਣ ਦੇ ਨਾਲ ਮੁਖ ਅੰਮ੍ਰਿਤ ਪੀਵਾਂ। ਇਸ ਤਰ੍ਹਾਂ ਹੈ, ਗੁਰੂ ਜੀ ਕਹਿ ਰਹੇ ਨੇ, ਜਦੋਂ ਆਰਾਧੇਗਾ, ਆਪਣੇ ਮਨ ਰੂਪੀ ਮੁਖ ਦੇ ਨਾਲ ਅੰਮ੍ਰਿਤ ਪੀ ਰਿਹਾ ਹੈ। ਤੇ ਸਤਿਗੁਰਾਂ ਨੇ ਗੁਰਮੁਖੋ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਨਿਰਮਲ ਰਸਨਾ ਅੰਮ੍ਰਿਤ ਪੀਓ ਸਦਾ ਸੁਹੇਲਾ, ਕਰ ਲਹਿ ਜੀਉ। ਸਤਿਗੁਰਾਂ ਨੇ ਕਹਿ ਦਿੱਤਾ, ਤੇਰੀ ਰਸਨਾ ਨਿਰਮਲ ਹੋ ਜਾਵੇਗੀ ਜਦੋਂ ਗੁਰੂ ਕੀ ਬਾਣੀ ਵਾਲੇ ਅੰਮ੍ਰਿਤ ਨੂੰ ਆਪਣੇ ਹਿਰਦੇ ਅੰਦਰ ਧਾਰਨ ਕਰ ਲਵੇਂਗਾ। ਮਤ ਤੇਰੀ ਅੰਮ੍ਰਿਤ ਬਣ ਜਾਵੇਗੀ, ਅੰਦਰ ਤੇਰੇ ਅੰਮ੍ਰਿਤ ਪੈਦਾ ਹੋ ਜਾਵੇਗਾ ਜਦੋਂ ਗੁਰੂ ਕੀ ਬਾਣੀ ਨੂੰ ਆਪਣੇ ਜੀਵਨ ਵਿੱਚ ਲਾਗੂ ਕਰੇਗਾ। ਸਤਿਗੁਰਾਂ ਨੇ ਕਹਿ ਦਿੱਤਾ, ਸੁਰ ਨਰ ਮੁਨ ਜਨ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਜਿਸ ਅੰਮ੍ਰਿਤ ਨੂੰ ਦੇਵਤੇ ਵੀ ਤਰਸਦੇ ਨੇ, ਜਿਸ ਅੰਮ੍ਰਿਤ ਨੂੰ ਦੈਂਤ ਵੀ ਤਰਸਦੇ ਨੇ, ਜਿਸ ਅੰਮ੍ਰਿਤ ਨੂੰ ਦੁਨੀਆ ਦੇ ਲੋਕ ਵੀ ਤਰਸਦੇ ਨੇ, ਪਾਤਸ਼ਾਹ ਜੀ ਕਹਿ ਰਹੇ ਹਨ, ਉਹ ਅੰਮ੍ਰਿਤ ਤੇਰੇ ਹਿਰਦੇ ਅੰਦਰ ਹੈ, ਉਹ ਗੁਰੂ ਤੋਂ ਮਿਲੇਗਾ। ਗੁਰੂ ਉਸ ਅੰਮ੍ਰਿਤ ਦੀ ਤੈਨੂੰ ਸਮਝ ਦਿੰਦਾ ਹੈ। ਸੁਰ ਨਰ ਮੁਨ ਜਨ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ ਸੱਚਾ ਮਨ ਵਸਾਇਆ। ਜਦੋਂ ਸੱਚੇ ਨੂੰ ਮਨ ਵਿੱਚ ਵਸਾ ਲਵੇਂਗਾ, ਅੰਮ੍ਰਿਤ ਨੂੰ ਪਾ ਲਵੇਂਗਾ। ਜਦੋਂ ਸੱਚੇ ਦੀ ਸੁਣ ਲਵੇਂਗਾ, ਅੰਮ੍ਰਿਤ ਨੂੰ ਪਾ ਲਵੇਂਗਾ। ਸਾਹਿਬ ਜੀ ਕਹਿ ਰਹੇ ਹਨ, ਜਦੋਂ ਗੁਰੂ ਕੀ ਸੁਣੇਗਾ, ਗੁਰੂ ਕੀ ਬਾਣੀ ਦੇ ਵਿੱਚ ਆਪਣੇ ਜੀਵਨ ਨੂੰ ਲਾਗੂ ਕਰ ਲਵੇਂਗਾ, ਗੁਰੂ ਕੀ ਬਾਣੀ ਆਪਣੇ ਜੀਵਨ ਵਿੱਚ ਲਾਗੂ ਕੀਤੀ ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਸੰਸਾਰ ਵਿੱਚ ਰਹਿਣਾ, ਵਿਚਰਨਾ, ਆਉਣਾ ਸਫਲ ਹੋ ਜਾਵੇਗਾ। ਰਹਾਉ ਵਾਲੇ ਬੰਦ ਵਿੱਚ ਗੁਰੂ ਨੇ ਰਹਿਮਤ ਕੀਤੀ। ਰਹਾਉ ਤੋਂ ਭਾਵ ਰੁਕਣਾ, ਵਿਚਾਰਨਾ, ਸਮਝਣਾ। ਆਰੰਭਤਾ ਵਿੱਚ ਪਾਤਸ਼ਾਹ ਜੀ ਸਮਝਾ ਰਹੇ ਹਨ ਜੀ, ਉਦਮ ਕਰਤ ਆਨੰਦ ਭਇਆ ਸਿਮਰਤ ਸੁਖ ਸਾਰ। ਜੇ ਮਨੁੱਖ ਨੇ ਭਾਗਾਂ ਵਾਲਿਓ ਉਦਮ ਹੀ ਨਾ ਕੀਤਾ ਤੇ ਮਨੁੱਖ ਕਹਿੰਦਾ ਹੈ, ਮੈਂ ਆਪਣੇ ਜੀਵਨ ਦੇ ਵਿੱਚ ਸੁਖੀ ਹੋਣਾ ਚਾਹੁੰਦਾ ਹਾਂ, ਮਨ ਮੇਰਾ ਸੁਖਾਲਾ ਹੋ ਜਾਵੇ, ਜੀਵਨ ਮੇਰਾ ਸੁਖਾਲਾ ਹੋ ਜਾਵੇ, ਤੇ ਗੁਰੂ ਕਹਿ ਰਿਹਾ ਹੈ, ਜੇ ਉਦਮ ਹੀ ਨਾ ਕਰੇਗਾ, ਕਿਵੇਂ ਸੁਖਾਲਾ ਹੋ ਜਾਵੇਗਾ? ਜੇ ਭਾਗਾਂ ਵਾਲਿਓ ਅਸੀਂ ਗੁਰੂ ਘਰ ਤੱਕ ਨਹੀਂ ਆ ਸਕੇ ਤੇ ਕਿਵੇਂ ਸੁਖਾਲੇ ਹੋ ਸਕਾਂਗੇ? ਜੇ ਗੁਰੂ ਕੀ ਸੰਗਤ ਵਿੱਚ ਬੈਠ ਨਹੀਂ ਸਕੇ, ਕਿਵੇਂ ਸੁਖਾਲੇ ਹੋ ਸਕਾਂਗੇ? ਸਾਹਿਬ ਜੀ ਕਹਿ ਰਹੇ ਹਨ, ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਵੇਖੋ, ਗੁਰੂ ਨੇ ਮਤ ਦੇ ਕੇ ਸਾਡੀ ਮਤ ਦਾ ਵਿਕਾਸ ਕਰਨਾ ਹੈ, ਸਾਡੀ ਮਤ ਦਾ ਦਾਇਰਾ ਵੱਡਾ ਕਰਨਾ ਹੈ। ਭਾਗਾਂ ਵਾਲਿਓ, ਉਦਮ ਸਾਨੂੰ ਕਰਨਾ ਪਵੇਗਾ, ਗੁਰੂ ਕੇ ਚਰਨਾਂ ਵਿੱਚ ਆ ਕੇ ਬੈਠਣਾ ਪਵੇਗਾ। ਜੇ ਮਨੁੱਖ ਦੇ ਸਾਹਮਣੇ ਰੋਟੀ ਦਾ ਥਾਲ ਪਿਆ ਹੋਵੇ, ਰੋਟੀ ਗੁਰਮੁਖੋ ਜਿਤਨਾ ਸਮਾਂ ਹੱਥ ਦੇ ਨਾਲ ਬੁਰਕੀ ਤੋੜ ਕੇ ਮੂੰਹ ਤੱਕ ਨਹੀਂ ਲੈ ਕੇ ਜਾਵੇਗਾ, ਇਸ ਦੇ ਪੇਟ ਤੱਕ ਨਹੀਂ ਪਹੁੰਚੇਗੀ। ਮਨੁੱਖ ਚਾਹੁੰਦਾ ਹੈ ਮੈਂ ਸੁਖਾਲਾ ਹੋ ਜਾਵਾਂ, ਪਰ ਭਾਗਾਂ ਵਾਲਿਓ ਗੁਰੂ ਕੀ ਸੰਗਤ ਵਿੱਚ ਬੈਠਣ ਨੂੰ ਤਿਆਰ ਨਹੀਂ। ਇਸ ਲਈ ਇੱਕ ਬਜ਼ੁਰਗ ਮਰਨ ਦੇ ਕਿਨਾਰੇ ਸੀ। ਉਸ ਨੇ ਆਪਣੇ ਤਿੰਨੇ ਪੁੱਤਰਾਂ ਨੂੰ ਬੁਲਾਇਆ। ਤਿੰਨੇ ਪੁੱਤਰਾਂ ਨੂੰ ਬੁਲਾ ਕੇ ਇੱਕ ਸੰਦੂਖ ਦੇਣਾ ਕੀਤਾ ਤੇ ਛੋਟਾ ਜਿਹਾ ਇੱਕ ਸੰਦੂਖ ਸੀ, ਬਕਸਾ ਸੀ। ਉਹ ਬਕਸਾ ਆਪਣੇ ਪੁੱਤਰਾਂ ਨੂੰ ਦਿੱਤਾ। ਉਸ ਨੂੰ ਤਿੰਨ ਤਾਲੇ ਲੱਗੇ ਹੋਏ ਸਨ ਤੇ ਗੁਰਮੁਖੋ, ਤਿੰਨ ਇਸ ਬਜ਼ੁਰਗ ਦੇ ਪੁੱਤਰ ਸਨ, ਤਿੰਨਾਂ ਨੂੰ ਇੱਕ ਇੱਕ ਚਾਬੀ ਦੇ ਦਿੱਤੀ। ਇਹਨਾਂ ਦਾ ਕੰਮਕਾਰ ਵੀ ਬੜਾ ਤਕੜਾ ਹੈ, ਕਾਰੋਬਾਰ ਬੜਾ ਤਕੜਾ ਹੈ। ਤੇ ਭਾਗਾਂ ਵਾਲਿਓ, ਤਿੰਨਾਂ ਪੁੱਤਰਾਂ ਨੂੰ ਕਹਿ ਦਿੱਤਾ, ਇਹ ਮੇਰੀ ਉਮਰ ਭਰ ਦੀ ਕਮਾਈ ਹੈ, ਉਮਰ ਭਰ ਦੀ ਪੂੰਜੀ ਹੈ, ਤੁਸੀਂ ਇਸ ਨੂੰ ਸਾਂਭ ਕੇ ਰੱਖਿਓ। ਤਿੰਨਾਂ ਨੂੰ ਇੱਕ ਇੱਕ ਚਾਬੀ ਦੇ ਦਿੱਤੀ। ਬਾਪੂ ਚੜ੍ਹਾਈ ਕਰ ਗਿਆ ਤੇ ਗੁਰਮੁਖੋ, ਤਿੰਨੇ ਪੁੱਤਰਾਂ ਨੇ ਬਾਪੂ ਦੀ ਯਾਦ ਦੇ ਵਿੱਚ, ਬਾਪੂ ਦੀ ਆਖਰੀ ਅਮਾਨਤ, ਬਾਪੂ ਦੀ ਆਖਰੀ ਯਾਦ, ਆਖਰੀ ਨਿਸ਼ਾਨੀ ਸਮਝ ਕੇ ਗੁਰਮੁਖੋ, ਤਿੰਨੇ ਪੁੱਤਰਾਂ ਨੇ ਉਸ ਦਾਤ ਨੂੰ ਸਾਂਭ ਕੇ ਰੱਖਿਆ। ਜੋ ਬਕਸਾ ਬਾਪੂ ਨੇ ਦਿੱਤਾ ਸੀ, ਉਸ ਬਕਸੇ ਨੂੰ ਗੁਰਮੁਖੋ ਇੱਕ ਮੇਜ਼ ਤੇ ਸਜਾਇਆ। ਮੇਜ਼ ਤੇ ਸਜਾ ਕੇ ਸੋਹਣੇ ਰੁਮਾਲੇ ਇਸ ਤੇ ਵਿਛਾਏ ਤੇ ਭਾਗਾਂ ਵਾਲਿਓ, ਇਸ ਨੂੰ ਧੂਫ ਬੱਤੀ ਕਰਨੀ ਸ਼ੁਰੂ ਕਰ ਦਿੱਤੀ। ਹਰ ਰੋਜ਼ ਧੂਫ ਬੱਤੀ ਕਰਦੇ ਨੇ। ਸਮਾਂ ਐਸਾ ਆਇਆ, ਕਾਰੋਬਾਰ ਠੱਪ ਹੋ ਗਿਆ ਤੇ ਮੰਗ ਖਾਣ ਵਾਲੇ ਦਿਨ ਆ ਗਏ। ਤੇ ਭਾਗਾਂ ਵਾਲਿਓ, ਇੱਕ ਫਕੀਰ ਆਇਆ, ਦਰਵਾਜ਼ਾ ਉਸਨੇ ਖੜਕਾਇਆ ਤੇ ਫਕੀਰ ਕਹਿਣ ਲੱਗਾ, ਫਕੀਰ ਨੇ ਅੱਗੇ ਆਪਣਾ ਖੱਪਰ ਕਰ ਦਿੱਤਾ। ਜਦੋਂ ਇਹਨਾਂ ਦਰਵਾਜ਼ਾ ਖੋਲ੍ਹਿਆ, ਫਕੀਰ ਕਹਿਣ ਲੱਗਾ, ਕੁਝ ਖਾਣ ਨੂੰ ਹੈ ਤੇ ਇਸ ਖੱਪਰ ਦੇ ਵਿੱਚ ਪਾ ਦਿਓ। ਤੇ ਉਹ ਕਹਿਣ ਲੱਗੇ, ਬਾਬਾ, ਅਸੀਂ ਤਾਂ ਆਪ ਭੁੱਖੇ ਬੈਠੇ ਹਾਂ, ਤੈਨੂੰ ਕੀ ਪਾ ਦਈਏ, ਸਾਡੇ ਤਾਂ ਆਪ ਬੜੀ ਬੁਰੀ ਹਾਲਤ ਹੈ, ਮੰਗ ਖਾਣ ਵਾਲੇ ਦਿਨ ਨੇ। ਤੇ ਗੁਰਮੁਖੋ, ਉਹ ਫਕੀਰ ਕਹਿਣ ਲੱਗਾ, ਤੁਸੀਂ ਤੁਹਾਡੇ ਬਜ਼ੁਰਗ, ਤੁਹਾਡੇ ਬਾਪੂ ਨੇ ਤੁਹਾਨੂੰ ਕੁਝ ਦਿੱਤਾ ਸੀ? ਕਹਿਣ ਲੱਗੇ, ਹਾਂ, ਸਾਨੂੰ ਦਿੱਤਾ ਸੀ। ਕਹਿਣ ਲੱਗਾ, ਮੈਂ ਤੁਹਾਨੂੰ ਕੁਝ ਦੇਣ ਆਇਆ ਹਾਂ, ਤੁਹਾਡੇ ਤੋਂ ਲੈਣ ਨਹੀਂ ਆਇਆ। ਜੋ ਬਕਸਾ ਤੁਹਾਡੇ ਬਾਪੂ ਨੇ ਤੁਹਾਨੂੰ ਦਿੱਤਾ ਸੀ, ਉਸ ਨੂੰ ਉਸ ਖੋਲ੍ਹਿਆ ਹੈ ਕਦੀ? ਕਹਿਣ ਲੱਗੇ, ਖੋਲ੍ਹਿਆ ਕਦੀ ਨਹੀਂ, ਕੇਵਲ ਅਸੀਂ ਧੂਫ ਬੱਤੀ ਕਰੀ ਜਾ ਰਹੇ ਹਾਂ, ਸੋਹਣੇ ਰੁਮਾਲੇ ਲਿਆ ਕੇ ਉਸ ਤੇ, ਸੋਹਣੇ ਕੱਪੜੇ ਲਿਆ ਕੇ ਉਸ ਤੇ ਸਜਾਉਣੇ ਹਾਂ, ਚੰਗੀ ਸਜਾਵਟ ਕਰਕੇ ਉਸ ਦੀ ਰੱਖਦੇ ਹਾਂ, ਪਰ ਖੋਲ੍ਹਿਆ ਕਦੀ ਨਹੀਂ। ਤੇ ਉਹ ਫਕੀਰ ਕਹਿਣ ਲੱਗਾ, ਉਸ ਨੂੰ ਖੋਲ੍ਹੋਗੇ, ਤੁਹਾਨੂੰ ਬੜਾ ਕੁਝ ਮਿਲੇਗਾ। ਤੇ ਗੁਰਮੁਖੋ, ਤਿੰਨੇ ਪੁੱਤਰਾਂ ਨੇ ਫਕੀਰ ਦੀ ਬਾਤ ਮੰਨੀ। ਉਹ ਤਿੰਨਾਂ ਨੇ ਰਲ ਕੇ ਚਾਬੀਆਂ ਲਗਾਈਆਂ, ਬਕਸਾ ਖੋਲ੍ਹਿਆ ਤੇ ਗੁਰਮੁਖੋ, ਵਿੱਚੋਂ ਹੀਰੇ ਜਵਾਹਰਾਤ, ਸੋਨੇ ਦੀਆਂ ਮੋਹਰਾਂ ਨਿਕਲੀਆਂ। ਇਹ ਹਾਲਾਤ ਅੱਜ ਕੱਲ੍ਹ ਸਾਡੇ ਵੀ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਹ ਖਜ਼ਾਨਾ ਹੈ, ਅਸੀਂ ਕਦੀ ਖੋਲ੍ਹਣ ਦੀ ਜੋ ਕੋਸ਼ਿਸ਼ ਨਹੀਂ ਕੀਤੀ, ਅਸੀਂ ਕਦੀ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਗੁਰੂ ਕਹਿ ਰਿਹਾ ਹੈ, ਪਿਓ ਦਾਦੇ ਕਾ ਖੋਲ੍ਹ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ।
ਗੁਰੂ ਐਸਾ ਖਜ਼ਾਨਾ ਹੈ, ਬਾਪੂ ਨਾਨਕ ਸਾਡਾ ਪਿਓ ਤੇ ਗੁਰਮੁਖੋ ਅਕਾਲ ਪੁਰਖ ਜੀ ਸਾਡਾ ਦਾਦਾ। ਅਕਾਲ ਪੁਰਖ ਜੀ ਦੀ ਇਹ ਬਾਣੀ ਹੈ ਤੇ ਬਾਪੂ ਨਾਨਕ ਨੇ ਸਾਡੇ ਪਾਸ ਪਹੁੰਚਾਈ ਹੈ। ਤੇ ਭਾਗਾਂ ਵਾਲਿਓ, ਜਿਤਨਾ ਸਮਾਂ ਅਸੀਂ ਇਸ ਖਜ਼ਾਨੇ ਨੂੰ ਖੋਲ੍ਹਾਂਗੇ ਨਹੀਂ, ਖਜ਼ਾਨੇ ਨੂੰ ਪੜ੍ਹਾਂਗੇ ਨਹੀਂ, ਉਦਮ ਨਹੀਂ ਕਰਾਂਗੇ, ਤੇ ਉਤਨਾ ਸਮਾਂ ਗੁਰਮੁਖੋ ਸਾਡੇ ਅੰਦਰ ਕੰਗਾਲਤਾ ਹੀ ਰਵੇਗੀ। ਸੰਸਾਰਕ ਤੌਰ ਕਰਕੇ ਭਾਵੇਂ ਕਿਤਨਾ ਵੀ ਧਨਾਢ ਹੈ, ਜੇ ਮਨ ਕਰਕੇ ਅੰਦਰ ਲਾਲਚ ਹੈ, ਮਨ ਕਰਕੇ ਗੁਰਮੁਖੋ ਅੰਦਰ ਕਿਸੇ ਨੂੰ ਦੇਣ ਦੀ ਬਿਰਤੀ ਨਹੀਂ, ਪਾਤਸ਼ਾਹ ਜੀ ਕਹਿ ਰਹੇ ਹਨ ਮਨ ਰੂਪੀ ਗਰੀਬ ਹੈ। ਇਸ ਲਈ ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ, ਉਦਮ ਕਰ। ਜਦੋਂ ਬਾਣੀ ਪੜ੍ਹੇਗਾ ਹੀ ਨਹੀਂ, ਅੰਦਰੋਂ ਤੈਨੂੰ ਖਜ਼ਾਨਾ ਕੁਝ ਨਹੀਂ ਮਿਲਣਾ। ਜਦੋਂ ਗੁਰੂ ਕੀ ਬਾਣੀ ਪੜ੍ਹੇਗਾ ਤੇ ਗੁਰੂ ਕੀ ਬਾਣੀ ਦਾ ਇੱਕ ਇੱਕ ਅੱਖਰ ਸੰਸਾਰ ਦੀ ਮਾਇਆ ਤੋਂ ਕਿਤੇ ਕੀਮਤੀ ਹੈ। ਗੁਰੂ ਕੀ ਬਾਣੀ ਦਾ ਇੱਕ ਇੱਕ ਅੱਖਰ ਹੀਰੇ ਜਵਾਹਰਾਤਾਂ ਤੋਂ ਕੀਮਤੀ ਹੈ। ਇਸ ਲਈ ਉਦਮ ਕਰਤ ਆਨੰਦ ਭਇਆ। ਭਾਗਾਂ ਵਾਲਿਓ, ਉਦਮ ਸਾਨੂੰ ਕਰਨਾ ਪਵੇਗਾ, ਗੁਰੂ ਕੀ ਬਾਣੀ ਸਾਨੂੰ ਪੜ੍ਹਨੀ ਪਵੇਗੀ, ਗੁਰੂ ਕੀ ਸੰਗਤ ਵਿੱਚ ਜੁੜ ਕੇ ਸਾਨੂੰ ਬੈਠਣਾ ਪਵੇਗਾ। ਇਸ ਲਈ ਉਦਮ ਕਰਤ ਆਨੰਦ ਭਇਆ, ਸਿਮਰਤ ਸੁਖ ਸਾਰ। ਗੁਰੂ ਕੀ ਬਾਣੀ ਨੂੰ ਸਿਮਰਨਾ ਪਵੇਗਾ, ਗੁਰੂ ਕੀ ਬਾਣੀ ਨੂੰ ਮੰਨਣਾ ਪਵੇਗਾ। ਜਪ ਜਪ ਨਾਮ ਗੋਵਿੰਦ ਕਾ ਪੂਰਨ ਵਿਚਾਰ। ਜਦੋਂ ਪੂਰੇ ਦੇ ਚਰਨਾਂ ਦੇ ਵਿੱਚ ਆਵੇਂਗਾ, ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਸਤਿਗੁਰਾਂ ਨੇ ਇੱਥੇ ਵੇਖੋ ਬੜੇ ਸਪਸ਼ਟ ਲਫ਼ਜ਼ਾਂ ਵਿੱਚ ਕਹਿ ਦਿੱਤਾ, ਜਪ ਜਪ ਨਾਮ ਗੋਵਿੰਦ ਕਾ। ਜਦੋਂ ਗੁਰੂ ਕੀ ਬਾਣੀ ਨੂੰ ਜਪੇਗਾ, ਗੁਰੂ ਕੀ ਬਾਣੀ ਨੂੰ ਪੜ੍ਹੇਗਾ, ਗੁਰੂ ਕੀ ਬਾਣੀ ਨੂੰ ਸੁਣੇਗਾ, ਪੂਰਨ ਵਿਚਾਰ। ਵੇਖੋ, ਪੜ੍ਹ ਸੁਣ ਕੇ ਕੇਵਲ ਛੱਡ ਨਹੀਂ ਦੇਣਾ। ਸਾਹਿਬ ਜੀ ਕਹਿ ਰਹੇ ਹਨ, ਇਸ ਦੀ ਵਿਚਾਰ ਕਰ। ਗੋਵਿੰਦ ਕਾ ਪੂਰਨ ਵਿਚਾਰ, ਜਦੋਂ ਵਿਚਾਰ ਕਰੇਗਾ ਤੇਰੀ ਮਤ ਸਵੱਛ ਹੋ ਜਾਵੇਗੀ, ਤੇਰਾ ਮਨ ਸੁਖਾਲਾ ਹੋ ਜਾਵੇਗਾ, ਤੇਰੇ ਮਨ ਅੰਦਰ ਦ੍ਰਿੜਤਾ ਆ ਜਾਵੇਗੀ, ਸੱਚੇ ਦੀ ਬਾਣੀ ਵਸ ਜਾਵੇਗੀ, ਸੱਚੇ ਦਾ ਗਿਆਨ ਵਸ ਜਾਵੇਗਾ। ਇਸ ਲਈ ਭਾਗਾਂ ਵਾਲਿਓ, ਉਦਮ ਕਰੀਏ, ਗੁਰੂ ਕੇ ਚਰਨਾਂ ਵਿੱਚ ਆਇਆ ਕਰੀਏ, ਸਤਿਗੁਰਾਂ ਦੀ ਬਾਣੀ ਪੜ੍ਹੀਏ, ਸੁਣੀਏ, ਵਿਚਾਰੀਏ, ਸਮਝੀਏ, ਜੀਵਨ ਵਿੱਚ ਲਾਗੂ ਕਰੀਏ ਜੀ। ਵਿਚਾਰ ਬੜੀ ਲੰਬੇਰੀ ਹੈ। ਸਤਿਗੁਰਾਂ ਦੇ ਪਾਵਨ ਹੁਕਮ ਦੀ ਕੇਵਲ ਚਾਰ ਪੰਕਤੀਆਂ ਦੀ ਵਿਚਾਰ ਗੁਰੂ ਰਹਿਮਤ ਸਦਕਾ ਰਹਾਉ ਵਾਲੇ ਬੰਦ ਤੱਕ ਆਪ ਸਰਬੱਤ ਸੰਗਤਾਂ ਦੇ ਨਾਲ ਸਾਂਝੀ ਕੀਤੀ। ਪਾਤਸ਼ਾਹ ਜੀ ਵਿਚਾਰਾਂ ਕਰਨ ਦੀ, ਬਾਣੀ ਪੜ੍ਹਨ ਦੀ, ਸੇਵਾ ਕਰਨ ਦੀ ਸੋਝੀ ਸੁਮੱਤ ਦੇਣ ਜੀ। ਹੋਈਆਂ ਭੁੱਲਾਂ ਦੀ ਖਿਮਾ। ਵੱਧ ਤੋਂ ਵੱਧ ਸੰਗਤਾਂ ਗੁਰੂ ਚਰਨਾਂ ਦੀ ਹਾਜ਼ਰੀ ਭਰਿਆ ਕਰੋ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਆਪ ਜੁੜੋ। ਆਪਣੇ ਬੱਚਿਆਂ, ਸੰਗੀਆਂ, ਸਾਥੀਆਂ ਨੂੰ ਸਤਿਗੁਰਾਂ ਦੇ ਪਾਵਨ ਚਰਨ।